ਹਾਂਜੀ ਦੋਸਤੋ, ਬਠਿੰਡਾ 'ਚ ਮੇਲਾ ਜਾਗਦੇ ਜੁਗਨੂਆਂ ਦਾ ਚੌਥੀ ਵਾਰ ਲੱਗਿਆ ਅਤੇ ਬਹੁਤ ਹੀ ਸਾ ਜਿਹੜੇ ਪੁਸਤਕ ਪ੍ਰੇਮੀ ਅਤੇ ਇੱਧਰ ਟਰੀ ਲਵਰ ਵੱਲੋਂ ਆਹ ਰੁੱਖਾਂ ਦਾ, ਰੁੱਖਾਂ ਦੇ ਬੀਜਾਂ ਦਾ ਅਤੇ ਲੰਗਰ ਲਗਾਇਆ ਗਿਆ। ਵਿਰਾਸਤੀ ਰੁੱਖ ਅਤੇ ਇੱਧਰ ਫੁੱਲਦਾਰ ਜਿਹੜੇ ਰੁੱਖ ਦਿੱਤੇ ਗਏ ਆ ਲੋਕਾਂ ਨੂੰ ਆਪਣੇ ਘਰਾਂ ਵਿੱਚ ਲਗਾਉਣ ਲਈ। ਸਕੂਲੀ ਬੱਚਿਆਂ ਨੇ ਵੀ ਸ਼ਿਰਕਤ ਕੀਤੀ ਹੈ। ਇੱਧਰ ਪੁਸਤਕ ਪ੍ਰਦਰਸ਼ਨੀ, ਪਚਵੰਜਾ ਸਟਾਲਾਂ ਲੱਗੀਆਂ ਜੀ ਪੁਸਤਕਾਂ ਦੀਆਂ। ਅਤੇ ਮਾਲਵੇ 'ਚ ਜਿਹੜਾ ਮਾਲਵਾ ਸਾਡਾ ਬਠਿੰਡਾ, ਅਤੇ ਇਹਦੇ 'ਚ ਪਾਠਕ ਵਰਗ ਦਾ ਪਤਾ ਲੱਗਦਾ ਜਦੋਂ ਐਡੀ ਵੱਡੀ ਤਾਦਾਦ ਵਿੱਚ ਵੱਡੇ ਵੱਡੇ ਪ੍ਰਕਾਸ਼ਕ ਅਤੇ ਇੱਧਰ ਮੇਲੇ ਵਿੱਚ ਖਿੱਚੇ ਆਉਂਦੇ ਨੇ। ਸਾਹਿਤ ਦਾ ਦਰਿਆ ਵਗ ਰਿਹਾ ਅਤੇ ਇਸ ਦਰਿਆ ਵਿੱਚ ਸਾਡੇ ਜਿਹੜੇ ਪਾਠਕ ਟੋਬੀ ਲਗਾ ਰਹੇ ਨੇ। ਬੜੀਆਂ ਹੀ ਜਿਹੜੀਆਂ ਸਾਡੀਆਂ ਖੂਬਸੂਰਤ ਅਤੇ ਗਿਆਨ ਵਧਾਊ ਜਿਹੜੀਆਂ ਪੁਸਤਕਾਂ ਇਸ ਮੇਲੇ ਵਿੱਚ ਆਈਆਂ ਨੇ। ਇੱਧਰ ਨਾਲ ਨਾਲ ਰੁੱਖਾਂ ਦਾ ਜਿਹੜਾ ਲੰਗਰ ਲੱਗਿਆ, ਰੁੱਖ ਵੰਡੇ ਜਾ ਰਹੇ ਨੇ
ਹਜੇ ਲਾਉਣੀ ਸੀ।
ਅਤੇ ਬਹੁਤ ਹੀ ਰੁੱਖ ਆ ਜਿਹੜੇ ਇਹ ਦਰਸ਼ਕਾਂ ਨੇ ਦਿਲਚਸਪੀ ਦਿਖਾਈ ਹੈ ਰੁੱਖਾਂ ਵਾਲੇ ਪਾਸੇ ਲਿਜਾਣ ਦੀ। ਸੋ ਇਹ ਜਿਹੜੀਆਂ ਪੁਸਤਕਾਂ 'ਚ ਇੱਕ ਵੀਰ ਨੇ ਦੱਸਿਆ ਸੀਗਾ ਵੀ ਇਹ ਜਿਹੜੇ ਨੌਜਵਾਨ ਆ ਸਾਡੇ, ਨੌਜਵਾਨ ਵਰਗ 'ਤੇ ਹੀ ਜ਼ਿਆਦਾਤਰ ਹੁੰਦਾ ਵੀ ਇਹ ਸੋਸ਼ਲ ਮੀਡੀਆ ਦੇਖੀ ਜਾਂਦੇ ਆ ਜੀ, ਇਹ ਪੁਸਤਕ ਨਹੀਂ ਪੜ੍ਹਦੇ, ਪੁਸਤਕਾਂ ਸ ਨੂੰ ਮੰਨ ਲਓ ਜਿਹੜੀਆਂ ਛਪਦੀਆਂ ਉਹਦਾ ਕੋਈ ਪਾਠਕ ਨਹੀਂ। ਪਰ ਆਹ ਦੇਖੋ ਪੁਸਤਕਾਂ ਸਾਨੂੰ ਕੀ ਦਿੰਦੀਆਂ, ਆਹ ਪੜ੍ਹ ਲਓ। ਇਹ ਆਹ ਵੀ ਨੌਜਵਾਨ ਹੀ ਆ, ਇਹ ਲੜਕੀਆਂ ਨੌਜਵਾਨ। ਇੱਕ ਇਹ ਇਹ ਨਾ ਚੰਗੀ ਸੋਚ ਬਣਦੀ ਹੈ ਕਿਤਾਬ ਪੜ੍ਹ ਕੇ। ਹੋਰ ਦੁਨਿਆਵੀ ਜਿਹੜੇ ਦੋਸਤ ਆ ਤੁਹਾਡੇ, ਸ਼ਾਇਦ ਉਹ ਤੁਹਾਨੂੰ ਧੋਖਾ ਦੇ ਦੇਣ ਕਿਸੇ ਟਾਈਮ, ਪਰ ਕਿਤਾਬਾਂ 'ਚ ਪੜ੍ਹਿਆ ਕੋਈ ਉਹ ਧੋਖਾ ਨਹੀਂ ਦਿੰਦਾ, ਤੁਹਾਡੀਆਂ ਸੱਚੀਆਂ ਦੋਸਤ ਆ ਕਿਤਾਬਾਂ। ਸੋ ਤਾਂ ਕਰਕੇ ਦੋਸਤੋ ਇਹ ਪੁਸਤਕਾਂ ਅਤੇ ਹਰ ਰੰਗ ਦੇਖਣ ਨੂੰ ਮਿਲਦਾ। ਪਹਿਲਾਂ ਲੇਖਕਾਂ ਜਿਹੜੇ ਸਾਡੇ ਵਿਦਵਾਨ ਵੱਡੇ ਬੁੱਧੀਜੀਵੀ ਸੀ, ਉਹਨਾਂ ਨੇ ਉਸ ਤਰ੍ਹਾਂ ਦਾ ਇਤਿਹਾਸ ਰਚਿਆ, ਪਰ ਹੁਣ ਜਿਹੜਾ ਸਾਹਿਤ ਰਚਿਆ ਜਾ ਰਿਹਾ ਅਤੇ ਉਹ ਸਾਹਿਤ ਆ ਜਿਹੜਾ, ਉਹ ਸਾਹਿਤ ਮੰਨ ਲਓ ਇੱਕ ਬੜਾ ਉੱਚ ਪਾਏ ਦਾ ਅਤੇ ਇੱਕ ਬੜਾ ਜਿਹੜਾ ਚੀਜ਼ਾਂ ਤੋਂ ਅਸੀਂ ਡਰਦੇ ਹੁੰਦੇ ਆ ਆਮ ਕੋਈ ਵੀ ਇਹ ਚੀਜ਼ਾਂ ਨਾ ਲਿਖ ਜੇ ਸਰਕਾਰਾਂ ਦੇ ਖਿਲਾਫ ਜਾਂਦੀਆਂ, ਅਤੇ ਪਰ ਨਹੀਂ, ਹੁਣ ਉਹ ਖੁੱਲ੍ਹ ਕੇ ਜਿਹੜੀਆਂ ਹਕੂਮਤਾਂ ਦਾ ਜ਼ਬਰ, ਜਿਹੜਾ ਜ਼ੁਲਮ ਸਾਡੇ 'ਤੇ ਕੀਤਾ ਗਿਆ ਪਹਿਲਾਂ, ਉਹ ਖੁੱਲ੍ਹ ਕੇ ਸਾਹਮਣੇ ਆਇਆ। ਅਤੇ ਜਿਹੜੇ ਨੌਜਵਾਨ ਜਿਹੜੇ ਲੇਖਕ ਆ, ਉਹਨਾਂ ਵੱਲੋਂ ਬਹੁਤ ਵੱਡਾ ਜਿਹੜਾ ਜਿਗਰਾ ਵਿਖਾਇਆ ਜਾ ਰਿਹਾ। ਧੜਕ ਅਤੇ ਬੇਬਾਕ ਕਲਮ, ਜਿਹੜੀਆਂ ਕਲਮਕਾਰ ਨੇ, ਉਹਨਾਂ ਦਾ ਇੱਥੇ ਵੀ ਸਨਮਾਨ ਕੀਤਾ ਗਿਆ ਇਸ ਮੇਲੇ 'ਤੇ, ਮੇਲਾ ਜਾਗਦੇ ਜੁਗਨੂਆਂ ਦਾ। ਸੋ ਇਹ ਮੇਲੇ 'ਤੇ ਪੂਰੀ ਗਹਿਮਾ ਗਹਿਮੀ ਆ, ਪੂਰੀਆਂ ਰੌਣਕਾਂ ਨੇ ਇਸ ਵਿਹੜੇ 'ਚ, ਅਤੇ ਸਾਰੇ ਬਠਿੰਡਾ ਹੀ ਨਹੀਂ, ਇਹ ਆਸ-ਪਾਸ ਜ਼ਿਲ੍ਹਿਆਂ ਦੇ ਅਤੇ ਵਿਦੇਸ਼ਾਂ ਤੋਂ ਵੀ ਕੁਛ ਦੇਖੇ ਗਏ ਅਸੀਂ ਜਿਹੜੇ ਇੱਥੇ ਪੰਜਾਬ ਵਿੱਚ ਆਏ ਆ ਅਤੇ ਉਹ ਮੇਲੇ ਵਿੱਚ ਉਹਨਾਂ ਨੇ ਵੀ ਸ਼ਿਰਕਤ ਕੀਤੀ ਹੈ। ਸੋ ਇਹ ਇਹ ਵੀ ਆਰਟ ਆ ਇੱਕ, ਅਤੇ ਸਾਹਮਣੇ ਬਿਠਾ ਕੇ ਉਹਦੀ ਤਸਵੀਰ ਬਣਾ ਦੇਣੀ, ਸਕੈਚ ਬਣਾ ਦੇਣਾ, ਹੈ ਨਾ, ਅਤੇ ਇਹ ਵੀ ਬਹੁਤ ਵੱਡੀਆਂ ਕਲਾਵਾਂ ਨੇ। ਸੋ ਇਸ ਮੇਲੇ ਵਿੱਚ ਹਰ ਤਰ੍ਹਾਂ ਦੇ ਕਲਾਵਾਨ ਲੋਕ ਆਏ ਨੇ ਅਤੇ ਇੱਥੇ ਆਂਹਦੇ ਹੁੰਦੇ ਆ ਵੀ ਜਿਹੜੀ ਪੁਸਤਕ ਪ੍ਰੇਮ ਤੋਂ ਇਲਾਵਾ ਜਿਹੜੀ ਸਾਡੀ ਸਿਹਤ ਵੱਲ ਵੀ ਧਿਆਨ ਦਿੱਤਾ ਗਿਆ, ਅਤੇ ਤਾਂ ਕਿ ਉਹ ਮੰਨ ਲਓ ਜਿਹੜੀ ਸਭ ਤੋਂ ਪਹਿਲਾਂ ਸਿਹਤ ਜ਼ਰੂਰੀ ਹੈ ਕਹਿੰਦੇ ਹੁੰਦੇ ਨੇ। ਸੋ ਇਹ ਮੇਲਾ ਚੱਲ ਰਿਹਾ ਅਤੇ ਮੇਲੇ 'ਚ ਹਰ ਤਰ੍ਹਾਂ ਦਾ ਵਰਗ ਆਉਂਦਾ, ਆਪਣੇ ਪਰਿਵਾਰਾਂ ਸਮੇਤ ਆਉਂਦੇ ਨੇ। ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਖਿਚੜੀ, ਦਲੀਆ, ਗੁਲਗੁਲੇ ਅਤੇ ਇੱਧਰੋਂ ਜਿਹੜਾ ਸੂਪ ਆ, ਇਹ 'ਤੇ ਸਾਡੀ ਦਵਿੰਦਰ ਦਵੀ ਬਠਿੰਡੇ ਤੋਂ, ਉਹਨਾਂ ਦੇ ਬੰਨਿਓ ਸੂਪ ਸੀਗਾ ਬੜਾ, ਚਣੇ ਦਾ ਸੂਪ ਵੀ ਸੀਗਾ, ਦੂਜਾ ਬੜਾ ਸਬਜ਼ੀਆਂ ਪਾ ਕੇ ਬਣਾਇਆ ਸੀ, ਨਾਲ ਤਾਜ਼ੇ ਫਲਾਂ ਦਾ ਜਿਹੜਾ ਜੂਸ। ਉਹਨਾਂ ਦੇ ਸਟਾਲ 'ਤੇ ਵੀ ਬਹੁਤ ਬਹੁਤ ਭੀੜਾਂ ਰਹੀਆਂ ਅਤੇ ਉਹ ਨਾਲ ਸ਼ਾਇਰੋ ਸ਼ਾਇਰੀ ਵੀ ਕਰਦੇ ਸੀ, ਉਹ ਵੀ ਸਾਨੂੰ ਸੁਣਾ ਦਿੰਦੇ ਸੀ ਉੱਥੇ, ਉਹਨਾਂ ਤੋਂ ਵੀ ਸੁਣਦੇ ਸੀ ਅਸੀਂ। ਸੋ ਇਹ ਬਹੁਤ ਵੱਡਾ ਉਪਰਾਲਾ ਜਿਹੜਾ ਜਾਗਦੇ ਜੁਗਨੂਆਂ ਦੀ ਸਮੁੱਚੀ ਟੀਮ ਮੁਬਾਰਕਬਾਦ ਹੈ। ਚੌਥਾ ਮੇਲਾ ਬਠਿੰਡੇ ਦੀ ਧਰਤੀ 'ਤੇ ਲੱਗਿਆ ਅਤੇ ਇੱਕ ਮੇਲਾ ਜਾ ਕੇ ਬਰਨਾਲੇ ਵੀ ਲਗਾਇਆ ਸੀ, ਉੱਥੇ ਵੀ ਭਰਵਾਂ ਹੁੰਗਾਰਾ ਮਿਲਿਆ ਸੀ। ਸੋ ਇਹੋ ਜਿਹੇ ਜਿਹੜੇ ਜਾਗਦੇ ਜੁਗਨੂਆਂ ਨੂੰ ਅਸੀਂ ਸਲੂਟ ਕਰਦੇ ਹਾਂ ਅਤੇ ਇਹਨਾਂ ਜਾਗਦੇ ਜੁਗਨੂਆਂ ਨਾਲ ਹੀ ਅੱਗੇ ਜਾ ਕੇ ਜਿਹੜੀ ਸਾਡਾ ਇੰਨਾ ਵਧੀਆ ਉਪਰਾਲਾ ਸਾਡੇ ਹਵਾ, ਪਾਣੀ, ਧਰਤੀ ਨੂੰ ਬਚਾਉਣ ਦਾ ਜਿਹੜਾ ਸੁਨੇਹਾ ਦਿੱਤਾ ਗਿਆ ਅਤੇ ਸੋ ਕਿਉ ਜਿਹੜਾ ਕਿਹਾ ਨਾਨਕ ਪਾਤਸ਼ਾਹ ਨੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹ ਅੱਜ ਇਸ ਮੇਲੇ ਨੇ ਬਹੁਤ ਵਧੀਆ ਸੁਨੇਹਾ ਦਿੱਤਾ ਅਤੇ ਇਹ ਮੇਲੇ ਨੂੰ ਘਰ ਘਰ ਸੁਨੇਹਾ ਨੂੰ ਪਹੁੰਚਾਉਣਾ ਚਾਹੀਦਾ ਸਾਨੂੰ ਅਤੇ ਇਹ ਇਹ ਸੁਨੇਹਾ ਪਹੁੰਚਾਉਣ ਲਈ ਆਹ ਲੋਕ ਆ ਜਿਹੜੇ ਇਹ ਸਾਡੇ ਇੱਕ ਬੜੇ ਪੰਜਾਬ ਦੀ ਚਿੰਤਕ ਹੈ ਅਤੇ ਬੜੇ ਇੱਕ ਸੂਝਵਾਨ ਲੋਕ ਨੇ ਜਿਹੜੇ ਇੱਥੇ ਮੇਲਿਆਂ 'ਤੇ ਆਉਂਦੇ ਨੇ, ਕਿਉਂਕਿ ਇੱਥੇ ਬਰਗਰ, ਪੀਜੇ ਜਾਂ ਕੋਈ ਹੋਰ ਚੀਜ਼ਾਂ, ਫਾਸਟ ਫੂਡ ਨਹੀਂ ਮਿਲਦਾ ਦੋਸਤੋ।
ਤਾਂ ਪਹਿਲੀ ਗੱਲ ਤਾਂ ਇਹ ਹੈ, ਇਹ ਬਾਰ-ਬਾਰ ਮੈਂ ਇਹ ਚੀਜ਼ ਇਸ ਕਰਕੇ ਕਹਿ ਰਿਹਾ, ਸਾਡੇ ਬਹੁਤ ਸਾਰੇ ਰਿਸ਼ਤੇਦਾਰ ਬਾਹਰਲੇ ਮੁਲਕਾਂ 'ਚ ਰਹਿੰਦੇ ਨੇ। ਤੁਸੀਂ ਉਹਨਾਂ ਨੂੰ ਪੁੱਛ ਕੇ ਦੇਖੋ ਵੀ ਕੀ ਉਹਨਾਂ ਦੇ ਮੁਲਕਾਂ ਦੇ ਵਿੱਚ ਹਰ ਸਾਲ ਬੱਚੇ ਦੀ ਸਕੂਲ ਦਾ ਫੀਸ ਨਹੀਂ ਲੈ ਕੇ ਜਾਂਦੇ? ਉਹ ਕਿਉਂ ਲੈ ਕੇ ਜਾਂਦੇ? ਕਿਉਂਕਿ ਜਿਹੜੀ ਰੈਗੂਲਰ ਮੇਨਟੇਨੈਂਸ ਕਿਸੇ ਚੀਜ਼ ਦੀ ਜਿਹੜੀ ਹੋਣੀ ਹੈ, ਉਹਦੀ ਲਾਈਫ ਜ਼ਿਆਦਾ ਹੋਣ ਵਾਲੀ ਹੈ। ਸਾਡੇ ਮੁਲਕਾਂ ਦੇ ਵਿੱਚ ਇਹ ਮੇਨਟੇਨੈਂਸ, ਰੈਗੂਲਰ ਮੇਨਟੇਨੈਂਸ ਦਾ ਕਨਸੈਪਟ ਨਹੀਂ ਹੈ। ਸਾਡੇ ਇੱਥੇ ਨੀਡ ਬੇਸਡ ਜਾਂ ਪ੍ਰੋਬਲਮ ਬੇਸਡ ਡੈਂਟਿਸਟਰੀ। ਤਾਂ ਫੋਰ ਐਗਜ਼ਾਮਪਲ, ਕਿਸੇ ਵੀ ਚੀਜ਼ ਦੀ ਕੋਈ ਤਕਲੀਫ ਹੋ ਗਈ ਤਾਂ ਉਹ ਡਾਕਟਰ ਕੋਲ ਜਾਣਾ। ਇਸ ਚੀਜ਼ ਦਾ ਇੱਕ ਵਿਚਾਰਧਾਰਾ ਜ਼ਿਆਦਾ ਸੀ। ਤਾਂ ਮੈਂ ਸਮਝਦਾ ਵੀ ਜਿਵੇਂ ਅਸੀਂ ਕਾਰਾਂ, ਸਕੂਟਰ ਲੈ ਕੇ ਉਹਨਾਂ ਦੀ ਸਰਵਿਸ ਮੇਨਟੇਨ ਕਰਦੇ ਹਾਂ, ਉਸੇ ਤਰੀਕੇ ਨਾਲ
ਇਸ ਮੇਲੇ 'ਤੇ ਤਾਂ ਸਿਰਫ ਜਿਹੜੀ ਸਿਹਤ ਨੂੰ ਸ਼ਾਇਦ ਜਿਹੜੇ ਜਗਤਾਰ ਅਣਜਾਣ ਵਰਗੇ ਦੇ ਸਾਹਿਤ ਆ। ਉੱਧਰਲੇ ਪਾਸੇ ਸਾਡੀਆਂ ਲੜਕੀਆਂ ਵੀ ਜਿਹੜੀਆਂ ਆਜੀਵਿਕਾ ਔਰਤਾਂ, ਜਿਹੜੀਆਂ ਆਜੀਵਿਕਾ ਸੈਲਫ ਹੈਲਪ ਗਰੁੱਪਾਂ 'ਚ ਘਰ ਦੀ ਚਾਰ ਦੀਵਾਰੀ ਤੋਂ ਬਾਹਰ ਨਿਕਲ ਕੇ ਵੀ ਔਰਤਾਂ ਇਹਨਾਂ ਮੇਲਿਆਂ 'ਚ ਉਹਨਾਂ ਨੇ ਵੀ ਸਟਾਲ ਲਗਾਏ ਨੇ। ਅਤੇ ਆਹ ਮੱਕੀ ਹੁਣ ਜਿਹੜੀ ਇੱਧਰ ਭੱਠੀ, ਅਤੇ ਇਹ ਭੱਠੀ 'ਤੇ ਦਾਣੇ ਭੁੰਨੇ ਜਾ ਰਹੇ ਨੇ। ਸਾਡੀਆਂ ਜਿਹੜੀਆਂ ਪੁਰਾਣੀਆਂ ਭੱਠੀਆਂ ਹੁੰਦੀਆਂ ਸੀ, ਹੁਣ ਤਾਂ ਅਲੋਪ ਹੋ ਗਈਆਂ, ਅਤੇ ਪਰ ਇਹ ਮਾਤਾ ਇੱਥੇ ਵੀ ਮੰਨ ਲਓ ਇੱਕ ਦਾਣੇ ਭੁੰਨ ਰਹੀ। ਇੱਥੇ ਵੀ ਇੱਕ ਦੱਸਿਆ ਜਾ ਰਿਹਾ ਸਾਡੇ ਬੱਚਿਆਂ ਨੂੰ ਵੀ ਆਹ ਕੁ ਸਾਡੇ ਪੋਪਕੋਰਨ ਜਿਹੜੇ ਅਸੀਂ ਪੈਕਟਾਂ 'ਚ ਪਾ ਕੇ ਉਹ ਕਰ ਲਏ ਆ ਅਤੇ ਉੱਥੋਂ ਉੱਥੋਂ, ਪਰ ਆਹ ਅਸਲ ਇਹ ਸੀਗਾ ਵੀ ਜਿਹੜੇ ਮੱਕੀ ਦੇ ਦਾਣੇ ਭੁੰਜੇ ਜਾਂਦੇ, ਖਿੱਲਾਂ ਕਹਿ ਦਿੰਦੇ ਸੀ। ਫਿਰ ਇਹ ਤੋਂ ਬਾਅਦ ਖਿੱਲਾਂ ਤੋਂ ਭੂਤ ਪਿੰਨੇ ਬਣ ਜਾਂਦੇ ਸੀ ਅਤੇ ਅੱਗੇ ਜਾ ਕੇ ਇਹ ਬਹੁਤ ਕੁਛ ਵਧੀਆ ਸੀ। ਮਾਤਾ ਨੂੰ ਪੁੱਛਿਆ ਸੀ, ਮਾਤਾ ਦੀ ਅਸੀਂ ਚਾਲੀ ਸਾਲ ਤੋਂ ਮੰਨ ਲਓ ਇਹ ਦਾਣੇ ਭੁੰਨਣ ਲਈ ਸਾਡੇ ਕੋਲੇ ਜਿਹੜੀ ਸਾਡੀ ਰਵਾਇਤ ਚੱਲੀ ਆਉਂਦੀ ਹੈ ਸਾਡਾ। ਅਤੇ
ਜਾਗਦੇ ਆਖਰੀ ਦਿਨ ਹੈ ਤੇ ਆਉਣ ਵਾਲੀ
ਉਸ ਤੋਂ ਇਲਾਵਾ ਅਪਸਰਾ ਕਿਤਾਬ ਘਰ ਤਲਵੰਡੀ ਸਾਬੋ ਵਾਲਿਆਂ ਨਾਲ ਗੱਲ ਕਰੀਏ, ਉਹ ਸੁਣੋ।
ਕਿਤਾਬਾਂ ਦਾ ਅਹ, ਜਿਹੜਾ ਪ੍ਰੇਮ ਆ, ਪਿਆਰ ਆ, ਉਹ ਦੇਖਦੇ ਆ, ਅਸੀਂ ਪੁੱਛਦੇ ਹਾਂ ਅਪਸਰਾ ਕਿਤਾਬ ਘਰ। ਤੇ ਹਾਂਜੀ ਵੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕਿਵੇਂ ਮਿਲ ਰਿਹਾ ਹੰਗਾਰਾ ਜੀ? ਅੱਜ ਅ, ਚੌਥਾ ਤੇ ਆਖਰੀ ਦਿਨ ਆ ਜੀ ਮੇਲਾ ਜਾਗਦੇ ਜਗਰੂਆਂ ਦਾ।
ਜੀ, ਇਹ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਜੀ। ਸਭ ਤੋਂ ਵੱਡੀ ਗੱਲ ਤੇ ਖੁਸ਼ੀ ਦੀ ਗੱਲ ਇਹ ਹੈ ਵੀ ਜਿਹੜਾ ਯੂਥ ਹੈ, ਨੌਜਵਾਨ ਮੁੰਡੇ ਕੁੜੀਆਂ ਹੈ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਕਿਤਾਬਾਂ ਨੂੰ ਲੈ ਕੇ ਦਿਲਚਸਪੀ ਹੈ ਤੇ ਬਹੁਤ ਜ਼ਿਆਦਾ ਮੈਂ ਕਹਿੰਦਾ ਵੀ ਇਹ ਇੱਕ ਬਹੁਤ ਹੀ ਜਿਹੜੀ ਆਉਣ ਵਾਲੇ ਸਮੇਂ ਵਾਸਤੇ ਇੱਕ ਚੰਗੀ ਖਬਰ ਹੈ ਵੀ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਬੱਚੇ ਨੇ, ਉਹ ਵੀ ਕਿਤਾਬਾਂ ਦੇ ਨਾਲ ਜੁੜਦੇ ਆ।
ਤੇ ਵੀਰ, ਇੱਕ ਜਿਵੇਂ ਕਹਿੰਦੇ ਸੋਸ਼ਲ ਮੀਡੀਆ ਨੇ ਵੀ ਵੱਲੋਂ ਕਿਤਾਬਾਂ ਤੋਂ ਦੂਰ ਕਰਤੇ, ਪਾਠਕ ਵਰਗ ਖਤਮ ਹੋ ਗਿਆ, ਪਰ ਇੱਥੇ ਤਾਂ ਕਿਤਾਬਾਂ ਦੇ ਪਚਵੰਜਾ ਸਟਾਲ ਲੱਗੇ ਇੱਥੇ ਮੇਲੇ 'ਚ, ਤੇ ਕਿਵੇਂ ਲੱਗਦਾ ਵੀ ਉਹਦਾ ਅ, ਰੂਪ ਬਦਲ ਗਿਆ ਵੀ ਪ੍ਰਚਾਰ ਕਿਤਾਬਾਂ ਦਾ ਵੀ ਸੋਸ਼ਲ ਮੀਡੀਆ 'ਤੇ ਹੋ ਰਿਹਾ?
ਬਿਲਕੁਲ ਜੀ, ਬਿਲਕੁਲ। ਮੈਂ ਕਹਿੰਦਾ ਇਹ ਤੇ ਇਹਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਵੀ ਆਪਾਂ ਕਹਿੰਦੇ ਵੀ ਸੋਸ਼ਲ ਮੀਡੀਆ ਦੇ ਨੈਗੇਟਿਵ ਜਿਹੜੇ ਹੈਗੇ ਨੇ ਪ੍ਰਭਾਵ ਨੇ, ਪਰ ਉਹਦਾ ਸਭ ਤੋਂ ਵੱਡਾ ਇੱਕ ਫਾਇਦਾ ਵੀ ਦੇਖਣ ਨੂੰ ਮਿਲ ਰਿਹਾ ਵੀ ਸੋਸ਼ਲ ਮੀਡੀਆ ਤੇ ਕਿਤਾਬਾਂ ਦਾ ਪ੍ਰਚਾਰ ਹੋ ਰਿਹਾ ਹੈ, ਕਿਤਾਬਾਂ ਬਾਰੇ ਪਤਾ ਲੱਗ ਰਿਹਾ ਹੈ। ਇੱਥੇ ਬਹੁਤ ਬੱਚੇ ਜਿਹੜੇ ਫੋਨ ਤੇ ਸਾਨੂੰ ਆ ਕੇ ਫੋਟੋਆਂ ਦਿਖਾਉਂਦੇ ਆ ਵੀ ਆਹ ਕਿਤਾਬ ਬਾਰੇ ਜੀ, ਅਸੀਂ ਆਹ ਕਿਤਾਬ ਬਾਰੇ ਐਡ ਦੇਖੀ ਹੈ। ਦੇਖੋ, ਇਹ ਆਪਣੇ ਸੋਚ ਦਾ ਦਾਇਰਾ ਹੁੰਦਾ ਵੀ ਆਪਾਂ ਸੋਸ਼ਲ ਮੀਡੀਆ ਜਾਂ ਹੋਰ ਚੀਜ਼ਾਂ ਨੂੰ ਵੀ ਚੰਗੇ ਪਾਸੇ ਤੇ ਚੰਗੇ ਤਰ੍ਹਾਂ ਨਾਲ ਕਿਵੇਂ ਵਰਤੋਂ ਕਰ ਸਕਦੇ ਹੋ ਜੀ।
ਇੱਕ ਵੀਰ, ਜਿਵੇਂ ਆਪਾਂ ਵੱਡੇ ਜਿਹੜੇ ਪਹਿਲਾਂ ਨਾਮੀ ਵਿਦਵਾਨ ਆ, ਅ, ਲੇਖਕ ਆ ਬਹੁਤ ਵੱਡੇ, ਉਹ ਉਹ ਆਪਾਂ ਜ਼ਿਆਦਾ ਪੜ੍ਹੇ ਆ, ਤੇ ਹੁਣ ਇੱਕ ਯੂਥ ਵੀ ਬਹੁਤ ਵਧੀਆ, ਇੱਕ ਬੇਬਾਕ ਤੇ ਧੜਕ, ਉਹਨਾਂ ਦੀ ਲੇਖਣੀ ਬਹੁਤ ਵਧੀਆ, ਜਿਹੜੀ ਚੀਜ਼ਾਂ ਆਪਾਂ ਡਰਦੇ ਆ, ਜਿਹੜੀ ਚੀਜ਼ਾਂ ਸਰਕਾਰਾਂ ਦੇ ਵੀ ਖਿਲਾਫ ਜਾਂਦੀਆਂ, ਉਹ ਵੀ ਲਿਖਿਆ ਜਾਂਦਾ ਹੁਣ ਤਾਂ।
ਬਿਲਕੁਲ ਜੀ, ਬਿਲਕੁਲ। ਅੱਜ ਕੱਲ੍ਹ ਦੇ ਜਿਹੜੇ ਨਵੇਂ ਨੌਜਵਾਨ ਲੇਖਕ ਨੇ, ਉਹ ਤੁਹਾਡੇ ਇਹ ਆਪਾਂ ਇਹ ਕਹਿ ਸਕਦੇ ਵੀ ਖੁੱਲ੍ਹ ਕੇ ਆਪਣੀ ਗੱਲ ਨੂੰ ਲਿਖ ਰਹੇ ਆ, ਖੁੱਲ੍ਹ ਕੇ ਪਬਲਿਕ ਮੰਚਾਂ ਤੇ ਆਪਦੀ ਗੱਲ ਕਰ ਵੀ ਰਹੇ ਹੈ। ਤੇ ਕਿਤਾਬਾਂ ਜਿਹੜੀਆਂ ਨਵੀਆਂ ਕਿਤਾਬਾਂ, ਪੁਰਾਣੀਆਂ ਕਿਤਾਬਾਂ ਨੂੰ ਆਪਾਂ ਕਹਿ ਸਕਦੇ ਪੁਰਾਣੇ ਤੇ ਚਲੋ ਲੇਖਕ ਜਿਵੇਂ ਨਾਨਕ ਸਿੰਘ ਹੋ ਗਏ, ਹੋਰ ਬੜੇ ਮਹਾਨ ਲੇਖਕ ਨੇ, ਨਵੀਂ ਕਿਤਾਬ ਚਾਲੀ ਦਿਨ ਹੋ ਗਈ, ਇਸ ਤਰ੍ਹਾਂ ਜਿਹੜੇ ਨਵੇਂ ਲੇਖਕ ਹੈ, ਨਵੇਂ ਵੀ ਬਹੁਤ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ।
ਤੇ ਯੂਥ ਕਿੰਨਾ ਕੁ ਵੱਲੋਂ ਕਿਤਾਬ ਵੱਲ ਮੁੜਿਆ ਹੁਣ ਆਪਾਂ
ਮੈਂ ਬਹੁਤ ਜੀ, ਮੈਂ ਕਹਿੰਦਾ ਵੀ ਜੇ ਅਸੀਂ ਕਿਤਾਬ ਜਿੰਨੀ ਸੇਲ ਕੀਤੀ ਹੈ, ਉਹਦੇ ਵਿੱਚੋਂ ਸੱਤਰ ਪਰਸੈਂਟ, ਸੱਤਰ ਫੀਸਦੀ ਕਿਤਾਬਾਂ ਜਿਹੜੀ ਨੌਜਵਾਨ ਮੁੰਡੇ ਕੁੜੀਆਂ ਦੁਆਰਾ ਖਰੀਦੀਆਂ ਗਈਆਂ, ਤੇ ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਜ਼ਿਆਦਾ, ਬਹੁਤ ਬਹੁਤ ਪੰਜਾਬੀ ਭਾਸ਼ਾ ਵਾਸਤੇ, ਪੰਜਾਬੀ ਬੋਲੀ ਵਾਸਤੇ, ਪੰਜਾਬੀ ਸੱਭਿਆਚਾਰ ਵਾਸਤੇ ਇਹ ਬਹੁਤ ਹੀ ਇੱਕ ਚੰਗਾ ਆਉਣ ਵਾਲਾ ਸਮਾਂ, ਆਉਣ ਵਾਲਾ ਭਵਿੱਖ ਇਸ ਆਪਾਂ ਇਹ ਕਹਿ ਸਕਦੇ ਵੀ ਚੰਗਾ ਦਿਖਾਈ ਦੇ ਰਿਹਾ ਹੈ।
ਤੇ ਮੇਲੇ ਬਾਰੇ ਦੋ ਸ਼ਬਦ ਜੀ, ਜਿਵੇਂ ਵਧੀਆ ਉਪਰਾਲਾ, ਚੌਥਾ ਮੇਲਾ, ਇੱਕ ਮੇਲਾ ਬਰਨਾਲੇ ਦੀ ਧਰਤੀ ਤੇ ਵੀ ਲੱਗ ਚੁੱਕਿਆ।
ਦੇਖੋ ਜੀ, ਮੈਂ ਕਹਿੰਦਾ ਵੀ ਬਹੁਤ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਇਹ। ਇਸ ਤਰ੍ਹਾਂ ਦੇ ਮੇਲਿਆਂ ਦੀ ਆਪਣੇ ਯੂਥ ਨੂੰ, ਆਪਣੇ ਸਮਾਜ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਉਮੀਦ ਕਰਦੇ ਹਾਂ ਇਸ ਤਰ੍ਹਾਂ ਦੇ ਮੇਲੇ ਹੋਣਗੇ। ਕਿਤਾਬਾਂ ਤੋਂ ਇਲਾਵਾ ਹੋਰ ਬੜੀਆਂ ਇੱਥੇ ਆਰਗੈਨਿਕ ਚੀਜ਼ਾਂ, ਜਿਹੜੇ ਆਪਣੇ ਕਲਚਰ ਨਾਲ ਕੁਝ ਇੱਥੇ ਲੇਡੀਜ਼ ਨੇ ਜਿਹੜੀਆਂ ਬੁਣ ਕੇ ਲਿਆਈਆਂ। ਹਰ ਬੰਦੇ ਨੂੰ ਛੋਟਾ ਜਿਹੜਾ ਬੇਸ ਲੈਵਲ ਤੋਂ ਕੋਈ ਬਿਜ਼ਨਸ ਆਪਦਾ ਕਰਨਾ।
ਧਰਤੀ ਚਾਰ ਦੀਵਾਰੀ ਤੋਂ ਔਰਤ ਅੱਗੇ ਆਈ ਹੈ ਜਿਵੇਂ ਲੜਕੀ ਬਾਹਰ ਆਈ ਹੈ ਵੀ।
ਬਿਲ ਬਿਲਕੁਲ ਜੀ, ਔਰਤਾਂ ਨੂੰ ਆਪਦੀ ਕਲਾ ਦਿਖਾਉਣ ਦਾ, ਉਹਨਾਂ ਨੂੰ ਆਪਦੇ ਇੱਕ ਬਿਜ਼ਨਸ ਦੇ ਆਪਾਂ ਨਜ਼ਰੀਏ ਤੋਂ ਦੇਖੀਏ ਤਾਂ ਉਹਨਾਂ ਨੂੰ ਆਪਦੇ ਪੈਰਾਂ ਤੇ ਖੜੇ ਹੋਣ ਦਾ ਜਿਹੜਾ ਮੌਕਾ ਵੀ ਮਿਲ ਰਿਹਾ ਹੈ। ਬਹੁਤ ਬਹੁਤ ਖੁਸ਼ੀ, ਬਹੁਤ ਵਧੀਆ ਮੇਲਾ ਜਾ ਰਿਹਾ ਜੀ।
ਸੋ ਦੋਸਤੋ, ਕਿਸੇ ਸ਼ਾਇਰ ਦਾ ਇਹ ਸ਼ੇਅਰ ਆ, ਮੈਂ ਤਾਂ ਮਰ ਹੀ ਚੱਲਿਆ ਸੀ, ਕਿਤਾਬਾਂ ਨੇ ਮੈਨੂੰ ਕਹਿੰਦੇ ਬਚਾ ਲਿਆ। ਇਹ ਸਾਡੇ ਸੁਰਜੀਤ ਪਾਤਰ ਜੀ ਨੇ, ਕਿਉਂਕਿ ਸ਼ਾਇਰ ਭਾਵੇਂ ਦੁਨੀਆ 'ਤੇ ਨਹੀਂ ਰਹੇ, ਪਰ ਉਹਨਾਂ ਦੇ ਜਿਹੜੇ ਲਿਖਤਾਂ ਰਾਹੀਂ ਉਹ ਹਮੇਸ਼ਾ ਯਾਦ ਕੀਤੇ ਜਾਂਦੇ ਨੇ। ਅਤੇ ਸ਼ਿਵ ਕੁਮਾਰ ਬਟਾਲਵੀ ਜੀ ਤੋਂ ਇਲਾਵਾ ਗੁਲਜ਼ਾਰ ਜੀ ਇੱਧਰ, ਅਤੇ ਇਹ ਕਿਤਾਬਾਂ ਦੇ ਨਾਮ ਵੀ ਬਹੁਤ ਵਧੀਆ ਸੋਹਣੇ ਲੱਗਦੇ ਜਿਹੜੇ, ਅਤੇ ਨਾਂ ਦੇ ਨਾਲ ਬਹੁਤ ਕੁਛ ਹੁੰਦਾ, ਜੋ ਹੈ ਠੀਕ ਹੈ। ਅਤੇ ਉੱਚਾ ਬੁਰਜ ਲਾਹੌਰ ਦਾ, ਇਹ ਜਿਹੜੇ ਸਾਡੇ ਪਬਲਿਸ਼ਰ ਆ, ਸਿਫਤ ਕਿਤਾਬ ਘਰ ਨਾਭਾ, ਪਟਿਆਲਾ, ਨਾਭਾ, ਪੰਜਾਬ ਦੇ ਕੋਨੇ-ਕੋਨੇ ਤੋਂ ਮਤਲਬ ਜਿਹੜੇ ਪਬਲਿਸ਼ਰ ਆਏ ਆ। ਅਤੇ ਇੱਧਰੋਂ ਜਿਵੇਂ ਮਿੱਟੀ 'ਚ ਸਭ ਕੁਝ ਹੈ, ਕਣਕ, ਮਿੱਠਾ ਲੋਹਾ ਅਤੇ ਬਰੂਦ, ਇਵੇਂ ਹੀ ਜਨਤਾ ਸਭ ਕੁਝ ਹੈ, ਲਹਿਰਾਂ, ਹੜ੍ਹ, ਤੂਫਾਨ, ਅਣਖ ਅਤੇ ਇੱਜ਼ਤ ਅਤੇ ਸੱਭਿਆਚਾਰ। ਇਹ ਲਾਲ ਸਿੰਘ ਦਿਲ ਜੀ ਦੀ ਇਹਨਾਂ ਦੇ ਸ਼ਬਦ ਨੇ। ਸੋ ਦੋਸਤੋ, ਬਹੁਤ ਵਧੀਆ ਜਿਹੜਾ ਇਹ ਉਪਰਾਲਾ। ਮੇਲੇ ਹੋਰ ਵੀ ਲੱਗਦੇ ਨੇ, ਮੇਲੇ 'ਚ ਧੂੜ ਧੱਕੇ ਮਿਲਦੇ ਆ, ਪਰ ਇੱਥੇ ਇਹ ਨਹੀਂ, ਇੱਥੇ ਤਾਂ ਸਿਹਤ ਮਿਲਦੀ ਆ, ਇੱਥੇ ਸਾਨੂੰ ਗਿਆਨ ਕਿਤਾਬਾਂ ਰਾਹੀਂ ਮਿਲਦਾ। ਅਤੇ ਇੱਥੇ ਇਕੱਲਾ ਇਕੱਲਾ ਸਟਾਲ ਆ ਜਿਹੜਾ ਉਹ ਇੱਥੇ ਗੁਰਸੇਵਕ ਵਰਗੇ ਜੁਗਨੂੰ ਵੀ ਆ, ਜਿਹੜੇ ਆਪਣੇ ਝੁੱਗੇ ਖੁਰਦ ਵਾਲੇ ਗੁਰਸੇਵਕ ਝੁੱਗੇ ਖੁਰਦ, ਉਹਦੇ ਇੱਕ ਸ਼ਾਇਰ ਵੀ ਆ, ਪੱਤਰਕਾਰਤਾ ਵੀ ਰਹੇ ਨੇ, ਅਤੇ ਇੱਕ ਸਫਲ ਕਿਸਾਨ ਵੀ ਆ, ਕੁਦਰਤੀ ਖੇਤੀ ਕਰਦੇ ਆ, ਉਹਨਾਂ ਦੀ ਸਟਾਲ ਵੀ ਤੁਹਾਨੂੰ ਕਿਤੇ ਦਿਖਾਈ ਸੀ। ਅਤੇ ਇਹ ਕਲਾ ਆਰਟ, ਇਹ ਚਾਰਲੀ ਚੈਂਪਲਨ, ਇਹਦਾ ਵੇਖੋ, ਮੇਰਾ ਦਰਦ ਕਿਸੇ ਦੇ ਹੱਸਣ ਦਾ ਕਾਰਨ ਬਣ ਸਕਦਾ, ਪਰ ਮੇਰਾ ਹੱਸਣਾ ਕਿਸੇ ਦੇ ਦਰਦ ਦਾ ਕਾਰਨ ਨਹੀਂ ਬਣ ਸਕਦਾ। ਸੋ ਇਹ ਆਪਣੇ ਮੈਂ ਕਿਤੇ ਐਨਕਾਂ ਧਰ ਕੇ ਭੁੱਲ ਗਿਆ ਹਾਂ, ਕਿਤਾਬਾਂ ਕੋਲ ਹੋਣਗੀਆਂ, ਤੈਨੂੰ ਕਿਵੇਂ ਪਤਾ? ਇਹ ਇਹ ਜਿਹੜੇ ਸ਼ੇਰ ਆ, ਮਤਲਬ ਜਿਹੜੇ ਇਹ ਲਿਖਤਾਂ, ਇਹ ਸਦਾ ਹੀ ਹਮੇਸ਼ਾ ਯਾਦ ਕੀਤੀਆਂ ਜਾਣਗੀਆਂ। ਅਤੇ ਇਹਨਾਂ ਕਿਤਾਬਾਂ ਨੇ ਸਾਨੂੰ ਬਹੁਤ ਕੁਛ ਦੇਣਾ ਅਤੇ ਬਹੁਤ ਕੁਛ ਅਸੀਂ ਕਿਤਾਬਾਂ 'ਚੋਂ ਲੈ ਸਕਦੇ ਹਾਂ। ਸੋ ਹਾਂ, ਨੌਜਵਾਨ ਵਰਗ ਨੂੰ ਜਿਵੇਂ ਹੁਣ ਇੱਧਰਲੇ ਪਾਸੇ ਝੁਕਾਅ ਹੋਇਆ, ਬਹੁਤ ਵਧੀਆ।
ਸਤਿ ਸ਼੍ਰੀ ਅਕਾਲ ਜੀ, ਮੈਂ ਅਵਤਾਰ ਸਿੰਘ, ਸਾਡਾ ਊੜਾ ਪਬਲੀਕੇਸ਼ਨ ਦੇ ਨਾਮ ਤੇ ਹੈ ਜੀ, ਤੇ ਅਸੀਂ ਜੀਰੇ ਤੋਂ ਵਿਜ਼ਿਟ ਕੀਤਾ ਇੱਥੇ ਬਠਿੰਡਾ 'ਚ। ਇਹ ਸਾਡਾ ਪਹਿਲਾ ਮੇਲਾ ਹੈ ਜੀ। ਮੈਂ ਪਹਿਲਾਂ ਸੁਣਿਆ ਸੀਗਾ ਕਿ ਇੱਥੇ ਮਾਲਵਾ ਜਿਹੜਾ ਏਰੀਆ, ਉਹ ਇੱਥੇ ਪਾਠਕ ਵਰਗ ਘੱਟ ਹੈ, ਪਰ ਮੈਨੂੰ ਇੱਥੇ ਆ ਕੇ ਮਹਿਸੂਸ ਹੋਇਆ ਕਿ ਹੁਣ ਜਿਹੜਾ ਸੋਸ਼ਲ ਮੀਡੀਆ ਦਾ ਦੌਰ ਹੈ, ਉਹਨੇ ਜਿਹੜਾ ਪਾਠਕ ਵਰਗ ਬਹੁਤ ਪੈਦਾ ਕੀਤਾ। ਬਠਿੰਡੇ ਦੇ ਵਿੱਚ ਮੈਂ ਜਿਹੜਾ ਪਹਿਲਾਂ ਸੁਣਿਆ ਸੀ, ਇਹ ਉਹਦੇ ਉਲਟ ਹੋਇਆ। ਇੱਥੇ ਪਾਠਕ ਵਰਗ ਬਹੁਤ ਜ਼ਿਆਦਾ, ਬਹੁਤ ਸਾਰੀਆਂ।
ਅਵਤਾਰ ਜੀ, ਜ਼ਿਆਦਾ ਕਿਹੜੀ ਕਿਤਾਬ ਵਿਕੀ ਹੋਣੀ ਹੈ ਤੁਹਾਡੇ ਕੋਲੋਂ ਜਿਹੜੀ ਤੁਹਾਡੇ ਜਿਵੇਂ
ਸਾਡੇ ਕੋਲੇ ਜਿਹੜੀ ਸਾਡੇ ਦੋ ਤਿੰਨ ਰਾਈਟਰ ਹੈ ਜੀ, ਉਹਨਾਂ ਦੀਆਂ ਕਿਤਾਬਾਂ ਬਹੁਤ ਅੱਛੀਆਂ ਵਿਕੀਆਂ, ਜਿਹਦੇ ਵਿੱਚ ਇੱਕ ਭੁਪਿੰਦਰ ਸਿੰਘ ਮਾਨ ਜੀ ਹੈ ਮੰਡੀ ਮੋੜ ਤੋਂ, ਉਹਨਾਂ ਦੀਆਂ ਦੋਨੋਂ ਕਿਤਾਬਾਂ ਹੀ ਬਹੁਤ ਪਾਠਕਾਂ ਵੱਲੋਂ।
ਇਹ ਕਿਤਾਬ ਦਾ ਨਾਂ ਜੀ, ਕਿਤਾਬ ਦਾ ਕੀ ਨਾਂ ਸੀ ਉਹਨਾਂ ਦਾ?
ਹਾਂਜੀ, ਤਰਾਸ ਬੁਲਬਾ ਜੀ, ਪੰਜਾਬੀ ਚ ਉਹਨਾਂ ਨੇ ਅਨੁਵਾਦ ਕੀਤਾ ਇੰਗਲਿਸ਼ ਤੋਂ, ਔਰ ਇੱਕ ਹੈਗੀ ਲਾਲ ਰੱਤਾ ਕਹਾਣੀਆਂ ਦੀ ਕਿਤਾਬ ਉਹਨਾਂ ਦੀ ਨਵੀਂ, ਉਹ ਵੀ ਬਹੁਤ ਅੱਛੀ। ਸਾਡੇ ਕੋਲ ਦੋਨੋਂ ਹੀ ਸੋਲਡ ਆਊਟ ਹੋ ਗਈਆਂ, ਦੋਨੋਂ ਹੀ ਵਿਕ ਗਈਆਂ ਜੀ। ਔਰ ਇੱਕ ਕਿਤਾਬ ਹੈਗੀ ਹੈ ਜੀ ਗੁਆਚੀ ਹੋਈ ਕਿਤਾਬ, ਗੁਰਚਰਨ ਨੂਰਪੁਰ ਜੀ ਹੈ, ਉਹਨਾਂ ਦੀ ਕਿਤਾਬ ਵੀ ਬਹੁਤ ਤਕਰੀਬਨ ਸਾਡੇ ਕੋਲ ਦੋ ਸੌ ਪੀਸ ਸੀਗਾ ਉਹ ਕਿਤਾਬ ਦਾ ਵੀ, ਔਰ ਉਹ ਵੀ ਸਾਰੀ ਸੋਲਡ ਆਊਟ ਹੋ ਗਈ। ਤਕਰੀਬਨ ਤਕਰੀਬਨ ਸਾਡੇ ਤਿੰਨ ਚਾਰ ਟਾਈਟਲ ਹੈ ਜਿਹੜੇ ਇਸ ਮੇਲੇ ਦੇ ਵਿੱਚ ਤਕਰੀਬਨ ਤਕਰੀਬਨ ਸਾਰਿਆਂ ਨੇ ਹੀ ਸੇਲ ਕੀਤੇ, ਔਰ ਪਾਠਕਾਂ ਵੱਲੋਂ ਬਹੁਤ ਹੁੰਗਾਰਾ ਮਿਲਿਆ, ਔਰ ਸਾਨੂੰ ਇੱਥੇ ਆ ਕੇ ਬੜਾ ਵਧੀਆ ਲੱਗਾ। ਔਰ ਮੈਂ ਕਹਿੰਦਾ ਕਿ ਸਾਰਿਆਂ ਨੂੰ ਇੱਥੇ ਵਿਜ਼ਿਟ ਕਰਨਾ ਚਾਹੀਦਾ। ਇਸ ਵਾਰ ਥੋੜ੍ਹਾ ਜਿਹਾ ਮੈਨੂੰ ਐਂ ਲੱਗਾ ਕਿ ਘੱਟ ਸੀਗੇ ਪਾਠਕ ਵਰਗ, ਪਰ ਇਸ ਵਾਰ ਬਹੁਤ ਵਧੀਆ।
ਹਾਂਜੀ ਮਾਨ ਸਾਹਿਬ, ਅੱਜ ਮੇਲਾ ਜਾਗਦੇ ਜੁਗਨੂਆਂ ਦਾ ਚੌਥਾ ਦਿਨ ਆ ਤੇ ਇਹ ਪੰਜਵਾਂ ਮੇਲਾ, ਵੈਸੇ ਇੱਥੇ ਚੌਥਾ ਤੇ ਵੈਸੇ ਇੱਕ ਬਰਨਾਲੇ ਮੇਲਾ ਲੱਗਿਆ ਸੀ। ਕਿਵੇਂ ਹੰਗਾਰਾ ਮਿਲ ਰਿਹਾ? ਤੇ ਇੱਕ ਜਿਹੜਾ ਪਾਠਕ ਆ, ਜਿਹੜਾ ਨੌਜਵਾਨ ਵਰਗ ਆ, ਉਹਨੂੰ ਕਹਿ ਦਿੰਦੇ ਵੀ ਇਹ ਤਾਂ ਸੋਸ਼ਲ ਮੀਡੀਆ ਤੇ ਲੱਗਿਆ ਰਹਿੰਦਾ ਤੇ ਇਧਰੋਂ ਕਿਤਾਬਾਂ ਵਾਲੇ ਪਾਸੇ ਦੂਰ ਹੋ ਗਿਆ। ਤੁਹਾਡੀਆਂ ਦੋ ਕਿਤਾਬਾਂ 'ਚ ਇੱਥੇ ਮੈਂ ਵੇਖਿਆ ਵੀ ਦੋ ਕਿਤਾਬਾਂ ਹੀ ਇੱਥੇ ਮਿਲ ਨਹੀਂ ਰਹੀਆਂ ਜਿਹੜੀਆਂ ਤੁਹਾਡੀਆਂ ਕਿਤਾਬਾਂ ਸੀ। ਕਿਹੜੀਆਂ ਕਿਤਾਬਾਂ ਸੀਗੀਆਂ ਤਾਂ ਕਿਹੋ ਜਿਹਾ ਮੰਨ ਲਓ ਇੱਥੇ ਹੰਗਾਰਾ ਮਿਲ ਰਿਹਾ ਜੀ ਜਿਹੜੇ ਨੂੰ ਸਾਹਿਤ ਨੂੰ?
ਹਾਂ, ਬਹੁਤ ਸੋਹਣਾ ਉਪਰਾਲਾ ਹੈਗਾ। ਮੇਰੇ ਛੋਟੇ ਵੀਰ ਹੈ ਜਿਹੜੇ ਜਿਨ੍ਹਾਂ ਨੇ ਮੇਲਾ ਆਰਗੇਨਾਈਜ਼ ਕਰਦੇ ਹੈਗੇ, ਜਗਤਾਰ, ਸੁੱਖਾ, ਸਾਰੀ, ਹਰਵਿੰਦਰ। ਤੇ ਜਿਹੜਾ ਨੌਜਵਾਨ ਵਰਗ ਦੇ ਉੱਤੇ ਕਿਹਾ ਜਾਂਦਾ ਕਿਤਾਬਾਂ ਨਹੀਂ ਪੜ੍ਹਦਾ, ਤਾਂ ਇੱਥੇ ਬਹੁਤ ਸਾਰੇ ਤੁਸੀਂ ਨੌਜਵਾਨ ਦੇਖ ਰਹੇ ਹੋ ਕਿਤਾਬਾਂ ਲੈ ਵੀ ਰਹੇ ਆ ਔਰ ਪੜ੍ਹਨ ਵੱਲ ਰੁਚਿਤ ਵੀ ਹੋ ਰਹੇ ਆ। ਸੋ ਕਦੇ ਵੀ ਕੋਈ ਚੀਜ਼ ਨੂੰ ਅਸੀਂ ਜਨਰਲਾਈਜ਼ ਨਹੀਂ ਕਰ ਸਕਦੇ। ਤੇ ਮੇਰੇ ਆਉਣ ਦਾ ਮੁੱਖ ਮੰਤਵ ਸੀਗਾ ਕਿ ਮੇਰੇ ਜਿਹੜੇ ਪ੍ਰਕਾਸ਼ਕ ਹੈ ਊੜਾ ਪ੍ਰਕਾਸ਼ਨ, ਉਹ ਆਏ ਹੋਏ ਸੀਗੇ ਤੇ ਉਹਨਾਂ ਵੱਲੋਂ ਮੇਰਾ ਬਹੁਤ ਜ਼ਿਆਦਾ ਪਿਆਰ ਹੈ ਤੇ ਉਹਨਾਂ ਨੇ ਮੈਨੂੰ ਸੱਦਾ ਦਿੱਤਾ ਸੀ। ਤੇ ਮੇਰੇ ਲਈ ਖੁਸ਼ੀ ਦੀ ਗੱਲ ਇਹ ਰਹੀ ਕਿ ਮੇਰੇ ਦੋਨੇ ਕਿਤਾਬਾਂ, ਮੇਰਾ ਕਹਾਣੀ ਸੰਗ੍ਰਹਿ ਲਾਲ ਰੱਤਾ ਤੇ ਮੇਰਾ ਜਿਹੜਾ ਨਵਾਂ ਟਰਾਂਸਲੇਟ ਕੀਤਾ ਨਾਵਲ ਹੈ ਗਗੋਲ ਸਾਹਿਬ ਦਾ ਤਰਾਸ ਬੁਲਬਾ, ਦੋਨੇ ਸੋਲਡ ਆਊਟ ਹੋ ਗਏ। ਇੱਕ ਵੀ ਕਾਪੀ ਇਹਨਾਂ ਦੇ ਕੋਲ ਬਾਕੀ ਨਹੀਂ ਰਹੀ। ਇਹ ਕਾਫੀ ਵੱਡੀ ਮਾਤਰਾ 'ਚ ਲੈ ਕੇ ਆਏ ਸੀ। ਇੱਕ ਪਾਠਕ ਲੇਖਕ ਨੂੰ ਇਦੋਂ ਵੱਡਾ ਤੋਹਫਾ ਕੀ ਦੇ ਸਕਦਾ ਹੈਗਾ? ਸੋ ਮੈਂ ਬਹੁਤ ਖੁਸ਼ੀ ਮਹਿਸੂਸ ਕਰਦਾ ਤੇ ਮੇਲੇ ਵਾਲਿਆਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੇ ਵਾਸਤੇ ਪਲੇਟਫਾਰਮ ਇਹੋ ਜਿਹਾ ਵਧੀਆ ਬਣਾਇਆ ਹੈਗਾ।
ਅ, ਸਤਿ ਸ਼੍ਰੀ ਅਕਾਲ ਜੀ।
ਜਾਗਦੇ ਜੁਗਨੂਆਂ ਦਾ ਆਖਰੀ ਦਿਨ ਅੱਜ, ਚੌਥਾ ਦਿਨ ਅੱਜ, ਤੇ ਇਹ ਪੰਜਵਾਂ ਮੇਲਾ। ਚਾਰ ਮੇਲੇ ਬਠਿੰਡੇ ਦੀ ਧਰਤੀ ਤੇ ਲੱਗੇ ਆ, ਇੱਕ ਬਰਨਾਲੇ ਦੀ ਧਰਤੀ ਤੇ ਲੱਗਿਆ।
ਜੀ ਜੀ।
ਤੇ ਅਕਸਰ ਹੀ ਤੁਸੀਂ ਵੀ ਲੰਬੇ ਸਮੇਂ ਤੋਂ ਮੇਲੇ ਨਾਲ ਜੁੜੇ ਹੋ, ਤੇ ਕੀ ਕਹਿਣਾ ਚਾਹੋਗੇ ਕਿ ਜਿਹੜੇ ਪਾਠਕ ਵਰਗ ਨੌਜਵਾਨ ਕਿਵੇਂ ਆ ਜੀ, ਜਿਹਨੂੰ ਸੋਸ਼ਲ ਮੀਡੀਆ ਤੇ ਅਹ, ਮਤਲਬ ਕਿਹਾ ਜਾਂਦਾ ਵੀ ਇਹ ਪਾਠ ਕਿਤਾਬਾਂ ਵਾਲੇ ਪਾਸੇ ਨਹੀਂ ਆਉਂਦੇ, ਕਿਤਾਬਾਂ ਪੜ੍ਹਦੇ ਨਹੀਂ?
ਅ, ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ ਹੈਗੀ ਕਿ ਮੈਨੂੰ ਲੱਗਦਾ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਪੰਜਾਬ ਦੇ ਵਿੱਚ ਜਿਹੜੀ ਕਿਤਾਬ ਦੀ ਕ੍ਰਾਂਤੀ ਆਈ ਹੈ, ਬਹੁਤ ਵੱਡੇ ਲੈਵਲ ਤੇ ਅ, ਪੰਜਾਬ ਦੇ ਵਿੱਚ ਪੁਸਤਕ ਮੇਲੇ ਹੋ ਰਹੇ ਆ, ਸਾਹਿਤਕ ਮੇਲੇ ਹੋ ਰਹੇ ਨੇ। ਪੰਜਾਬ ਦੇ ਨੌਜਵਾਨ ਅ, ਅ, ਇਸ ਵਕਤ ਕਿਤਾਬਾਂ ਦੇ ਨਾਲ ਜੁੜੇ ਨੇ। ਮੇਰੇ ਨਾਲ ਦੋਨੇ ਮੁੰਡੇ ਜਿਹੜੇ ਖੜੇ ਆ, ਪੰਜਾਬ ਪੁਲਿਸ ਦੇ ਵਿੱਚ ਨੇਗੇ। ਅ, ਤੁਸੀਂ ਦੇਖ ਸਕਦੇ ਹੋ ਜ- ਬਹੁਤ ਸਾਰੇ ਲੋਕਾਂ ਨੇ ਮਤਲਬ ਇਹੋ ਜਿਹੇ ਡ- ਜਿਹੜਾ ਪੰਜਾਬ ਪੁਲਿਸ ਦਾ ਡਿਪਾਰਟਮੈਂਟ ਆ, ਉਹਨੂੰ ਬਦਨਾਮ ਵੀ ਕਰਦੇ ਨੇ, ਪਰ ਜਦੋਂ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਪੰਜਾਬ ਪੁਲਿਸ ਦੇ ਮੁੰਡੇ ਵੀ ਕਿਤਾਬਾਂ ਦੇ ਨਾਲ ਜੁੜੇ ਨੇ, ਤਾਂ ਜਿਹੜੇ ਆਮ ਕਾਲਜਾਂ ਵਾਲੇ ਮੁੰਡੇ ਨੇ, ਯੂਨੀਵਰਸਿਟੀ ਵਾਲੇ ਮੁੰਡੇ ਨੇ, ਉਹਨਾਂ ਤੇ ਤਾਂ ਕਿਤਾਬ ਦਾ ਪ੍ਰਭਾਵ ਹੈਗੀ ਹੈਗਾ। ਅ, ਮੇਲਾ ਜਾਗਦੇ ਜੁਗਨੂਆਂ ਦਾ ਹਰ ਸਾਲ ਆਪਦੀ ਛਾਪ ਛੱਡ ਕੇ ਜਾਂਦਾ ਹੈ। ਅ, ਇਸ ਸਾਲ ਵੀ ਮਤਲਬ ਅੱਜ ਆਖਰੀ ਦਿਨਾਂ ਤੇ ਸਮਾਪਤੀ ਵੱਲ ਹੈ ਤੇ ਬਠਿੰਡੇ ਦੇ ਸ਼ਹਿਰੀਆਂ ਨੇ ਤੇ ਆਸੇ-ਪਾਸੇ ਦੇ ਲੋਕਾਂ ਨੇ ਬਹੁਤ ਵੱਡੇ ਪੱਧਰ ਤੇ ਕਿਤਾਬ ਦੀ ਖਰੀਦ ਕੀਤੀ ਹੈ ਤੇ ਸਟੇਜ ਦੇ ਉੱਪਰੋਂ ਬਹੁਤ ਹੈਲਦੀ ਸੰਵਾਦ ਹੋਇਆ ਅਲੱਗ-ਅਲੱਗ ਮੁੱਦਿਆਂ ਤੇ, ਬੇਸ਼ੱਕ ਅ, ਭੋਜਨ ਨੂੰ ਲੈ ਕੇ ਹੋਵੇ, ਬੇਕ- ਸ- ਬੇਸ਼ੱਕ ਲਿਟਰੇਚਰ ਨੂੰ ਜਾਂ ਰਾਜਨੀਤੀ ਨੂੰ ਲੈ ਕੇ ਹੋਵੇ। ਉਮੀਦ ਹੈ ਅਗਲੇ ਸਾਲ ਵੀ ਲੋਕ ਇਸੇ ਤਰ੍ਹਾਂ ਜੁੜੇ ਰਹਿਣਗੇ।
ਤੁਹਾਡੀ ਵੀ ਪੁਸਤਕ ਬੜੀ ਚਰਚਾ ਚ ਆਈ ਹੈ ਤੇ ਤੁਸੀਂ ਵੀ ਚਰਚਾ ਚ ਆਏ ਆ ਬਲੱਡ ਲਾਈਨ।
ਜੀ ਜੀ।
ਕੀ ਮਿਲ ਸਕਦੀ ਹੈ, ਕਿੱਥੋਂ ਆਪਣੇ ਕਿਤਾਬ ਮਿਲ ਸਕਦੀ ਹੈ?
ਹਾਂ, ਉਧਰ ਪਈ ਹੈ ਜੀ, ਮੇਰੇ ਕੋਲੇ ਹੈਗੀ ਹੈਗੀ।
ਤੇ ਕਿਵੇਂ ਹੰਗਾਰਾ ਮਿਲੇ, ਕਿੰਨਾ ਟਾਈਮ ਹੋ ਗਿਆ ਜੀ ਇਹ ਕਿਤਾਬ ਨੂੰ?
ਇਹ ਦੋ ਹਜ਼ਾਰ ਉੱਨੀ ਦੇ ਵਿੱਚ ਅ, ਛਾਪੀ ਸੀਗੀ ਮੈਂ ਤੇ ਹੁਣ ਹੁਣ ਮੈਂ ਐਡੀਸ਼ਨ ਗਿਣਨੋਂ ਹਟ ਗਿਆ, ਪੰਦਰਾਂ ਸੋਲਾਂ ਐਡੀਸ਼ਨ ਆ ਗਏ ਤੇ ਲਗਾਤਾਰ ਚੱਲ ਰਹੇ ਆ।
ਫਿਰ ਤਾਂ ਹੁਣ ਐਡੀਸ਼ਨ ਵੀ ਮੰਨ ਲਓ ਕਿੰਨੇ ਆ ਗਏ?
ਬਹੁਤ ਮਤਲਬ ਕਿ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਹੈਗਾ ਜੋ ਵੀ ਪੜ੍ਹ ਰਹੇ।
ਤੇ ਇਹਦਾ ਤਾਂ ਤੁਹਾਨੂੰ ਅਹ, ਬਹੁਤ ਖਮਿਆਜਾ ਵੀ ਭੁਗਤਣਾ ਪਿਆ ਇਹ ਕਿਤਾਬ ਦੇ ਕਰਕੇ।
ਨਹੀਂ ਨਹੀਂ, ਇਹ ਉਹ ਹੋਰ ਆ ਗਈ, ਉਹ ਸਿੱਧੂ ਮੂਸੇ ਵਾਲੇ ਦੀ ਹੈ।
ਉਹ ਕਿਹੜੀ ਸੀ ਕਿਤਾਬ?
ਨਹੀਂ, ਇਹ ਨਾਵਲ ਹੈਗਾ, ਉਹ ਇਹ ਸੀਗੀ।
ਅੱਛਾ, ਇਹ ਉਹ ਤਾਂ ਨਹੀਂ ਸੀ ਜਿਹੜੀ ਉਧਰਲੇ ਪਾਸੇ ਸੀ ਆਪਣਾ ਝੱਬਰ ਕਾ ਕਹਿਣ ਵਾਲਾ, ਕਿਹੜਾ ਸੀ ਮਾਮਲਾ ਹੋਇਆ ਉਹ?
ਅਹ ਨਹੀਂ ਨਹੀਂ, ਇਹ ਮਤਲਬ ਸਿੱਧੂ ਮੂਸੇ ਵਾਲੇ ਦੀ ਜੀਵਨੀ ਹੈ ਤੇ ਹਾਂ, ਇਹਦੇ ਵਿੱਚ ਉਹਦੀ ਜੀਵਨੀ ਲਿਖੀ, ਇਹਦੇ ਤੇ ਕੇਸ ਹੋ ਗਿਆ ਸੀਗਾ, ਉਹ ਮੈਨੂੰ ਝੱਲਣਾ ਪੈ ਰਿਹਾ ਹਲੇ, ਅਹ ਚੱਲ ਰਿਹਾ ਕੇਸ ਉਹਦਾ।
ਇਹਦੇ ਚ ਤੁਸੀਂ ਪੂਰਾ ਉਹ ਕਰਿਆ ਸੀ ਨਾ ਇਹਦੇ ਕਰਕੇ। ਹਾਂ, ਅੱਛਾ।
ਹਾਂਜੀ।
ਤੇ ਇਹ ਪੈ- ਕਿੰਨੀਆਂ, ਦੋ ਕਿਤਾਬਾਂ ਕਿ ਕਿੰਨੀਆਂ ਕਿਤਾਬਾਂ ਦੇ ਚੁੱਕੇ ਆ ਜੀ ਹੁਣ ਤੱਕ ਜਿਹੜੀ ਪੰਜਾਬੀ?
ਮੈਂ ਤਿੰਨ ਕਿਤਾਬਾਂ ਆ ਗਈਆਂ ਜੀ। ਇਹ ਕਵਿਤਾ ਦੀ ਕਿਤਾਬ ਹੈ ਤਾਜੀ ਝਰੀਟ, ਇਹ ਨਾਵਲ ਹੈ ਬਲੱਡ ਲਾਈਨ ਤੇ The Real Reason Why Legend Died.
ਇਹ ਬਲੱਡ ਲਾਈਨ ਵੀ ਉਹ ਝੱਬਰ ਕਾਂਡ ਰਾਹੀਂ ਮਿਲਣਾ ਸੀ ਕੋਈ ਜੁ- ਜੁੜਿਆ ਸੀ ਕੋਈ ਇਹ ਜਿਹੜਾ ਤੁਹਾਡਾ ਨਾਵਲ ਆ?
ਮੈਂ ਨਹੀਂ, ਇਹ ਝੱਬਰਕਾਂਡ ਦੇ ਨਾਲ ਨਹੀਂ, ਇਹ ਉਹ ਹੋਰ ਨਾਵਲ ਹੈਗਾ ਜੀ। ਹਾਂ।
ਯਾਨੀ ਕੁੱਲ ਮਿਲਾ ਕੇ ਦੇਖੀਏ ਤਾਂ ਵਧੀਆ ਹੰਗਾਰਾ ਮਿਲ ਰਿਹਾ, ਵਧੀਆ ਇਹੋ ਜਿਹੇ ਮੇਲੇ ਲੱਗਣੇ ਚਾਹੀਦੇ।
ਬਿਲਕੁਲ ਬਿਲਕੁਲ, ਬਹੁਤ ਵਧੀਆ ਚੱਲ ਰਿਹਾ ਜੀ, ਬਹੁਤ ਸੋਹਣਾ ਚੱਲ ਰਿਹਾ। ਉਮੀਦ ਹੈ ਅਗਲੇ ਸਾਲ ਵੀ ਚੱਲੂਗਾ ਜੀ।
ਲਾ ਜਾਗਦੇ ਜੁਗਨੂਆਂ ਤੇ ਠੇਕਾ ਕਿਤਾਬ ਫਰੀਦਕੋਟ ਤੇ ਵੀਰ ਨਾਲ ਗੱਲ ਕਰਾਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕਿਵੇਂ ਰਿਹਾ ਜੀ ਅੱਜ ਚੌਥਾ ਦਿਨ ਆ ਬਠਿੰਡਾ, ਕਿਵੇਂ ਲੱਗਦਾ, ਪਾਠਕ ਵਰਗ ਕਿਵੇਂ ਆ ਜੀ?
ਠੀਕ ਹੈ ਜੀ, ਪਾਠਕ ਵਰਗ ਮਤਲਬ ਇੱਥੇ ਅਸੀਂ ਕਈ ਸਾਲਾਂ ਤੋਂ ਜੁਗਨੂਆਂ ਦਾ ਮੇਲਾ ਇਹ ਜਦੋਂ ਤੋਂ ਸ਼ੁਰੂ ਹੋਇਆ ਉਦੋਂ ਤੋਂ ਹੀ ਅਸੀਂ ਆ ਰਹੇ ਹਾਂ ਐਜ਼ ਏ ਬੁੱਕ ਸੇਲਰ। ਤਾਂ ਮਤਲਬ ਇਸ ਵਾਰ ਪਾਠਕਾਂ ਦੀ ਗਿਣਤੀ ਬੇਸ਼ੱਕ ਕਾਫੀ ਘੱਟ ਹੈ ਪਹਿਲਾਂ ਦੇ ਮੁਕਾਬਲੇ। ਇਹਦੇ ਮੈਨੂੰ ਲੱਗਦਾ ਕਿ ਇਹਦੇ ਕਾਰਨਾਂ ਦਾ ਐਨਾਲਿਸਿਸ ਕੀਤਾ ਜਾਊਗਾ ਬੇਸ਼ੱਕ ਉਸ ਤੋਂ ਬਾਅਦ ਪ੍ਰਬੰਧਕਾਂ ਵੱਲੋਂ, ਪਰ ਜਿੰਨੇ ਕੁ ਵੀ ਪਾਠਕ ਆ ਰਹੇ ਨੇ ਉਹ ਕਾਫੀ ਚੰਗੀਆਂ ਕਿਤਾਬਾਂ, ਕਾਫੀ ਸੀਰੀਅਸ ਕਿਤਾਬਾਂ ਪੜ੍ਹ ਰਹੇ ਨੇ।
ਇਹ ਨੌਜਵਾਨ ਕਿਹੜੇ ਪਾਸੇ ਨੂੰ ਰੁਝਾਨ ਕਿਤਾਬਾਂ ਦਾ, ਪੋਇਟਰੀ ਵਾਲੇ ਪਾਸੇ ਆ ਕਿ ਕੋਈ ਨਾਵਲ ਆ ਜਾਂ ਕੋਈ ਹੋਰ ਕਿਹੜੀ ਉਹਨਾਂ ਦੀ ਵਿਧਾ ਕਿਹੜੀ ਪੜ੍ਹਦੇ ਆ?
ਤੇ ਜੀ ਨੌਜਵਾਨ ਇਸ ਇਲਾਕੇ ਦੇ ਨੌਜਵਾਨਾਂ ਬਾਬਤ ਸਾਡਾ ਹਮੇਸ਼ਾ ਹੀ ਇਹ ਧਾਰਨਾ ਰਹੀ ਹੈ ਔਰ ਸਾਡਾ ਆਪ ਦੇ ਤਜਰਬੇ ਚੋਂ ਹੀ ਇਹ ਸਾਡੀ ਧਾਰਨਾ ਬਣੀ ਹੈ ਕਿ ਇੱਥੇ ਨੌਜਵਾਨ ਬਹੁਤ ਚੰਗੀ ਚੰਗੀਆਂ ਕਿਤਾਬਾਂ ਪੜ੍ਹਦੇ ਨੇ। ਮੁਕਾਬਲਤਨ ਪੰਜਾਬ ਦੇ ਹੋਰ ਬਹੁਤ ਸਾਰੇ ਹਿੱਸਿਆਂ ਜਦੋਂ ਪੁਸਤਕ ਮੇਲੇ ਲੱਗਦੇ ਆ ਤਾਂ ਉੱਥੇ ਕਈ ਵਾਰੀ ਸਾਨੂੰ ਇਹ ਲੱਗਦਾ ਕਿ ਬਿਲਕੁਲ ਨਵੀਂ ਜਿਹੀ ਕਿਸਮ ਦੀ ਚਲੰਤ ਜਿਹੀ ਕਵਿਤਾ ਨੌਜਵਾਨ ਪੜ੍ਹਦੇ ਆ, ਪਰ ਖਾਸ ਤੌਰ ਤੇ ਜਿਹੜਾ ਇਹ ਇਲਾਕਾ ਹੈ ਫਰੀਦਕੋਟ ਦਾ, ਬਠਿੰਡਾ ਦਾ, ਪਟਿਆਲਾ ਦਾ, ਇਹ ਇਲਾਕਾ, ਇਹ ਇਹਨਾਂ ਇਲਾਕਿਆਂ ਜਦੋਂ ਪੁਸਤਕ ਮੇਲੇ ਹੁੰਦੇ ਆ ਤਾਂ ਉੱਥੇ ਨੌਜਵਾਨ ਜਿਹੜੇ ਚੰਗੇ ਨਾਵਲ ਵੀ, ਚੰਗੀਆਂ ਕਹਾਣੀਆਂ ਵੀ, ਚੰਗੀਆਂ ਚੰਗੀ ਵਾਰਤਕ ਵੀ ਤੇ ਚੰਗੀਆਂ ਕਵਿਤਾਵਾਂ ਨੂੰ ਵੀ ਤਰਜੀਹ ਦਿੰਦੇ ਆ। ਤੇ ਅੰਗਰੇਜ਼ੀ ਸਾਹਿਤ ਵੀ, ਪੰਜਾਬੀ ਸਾਹਿਤ ਵੀ ਤੇ ਹੋਰਨਾਂ ਭਾਸ਼ਾਵਾਂ ਤੋਂ ਪੰਜਾਬੀ ਚ ਅਨੁਵਾਦਿਤ ਸਾਹਿਤ ਵੀ ਸਾਰਾ ਹੀ ਨੌਜਵਾਨ ਪਸੰਦ ਕਰਦੇ ਆ।
ਤੇ ਜਿਹੜਾ ਠੇਕਾ ਕਿਤਾਬ ਤੁਸੀਂ ਹੁਣ ਲਿਖਿਆ, ਫਰੀਦਕੋਟ ਤੋਂ ਤੁਸੀਂ ਬਿਲੋਂਗ ਕਰਦੇ ਹੋ, ਠੇਕਾ ਕਿਤਾਬ ਇਹ ਕਿੱਥੋਂ ਮਤਲਬ ਫੁਰਨਾ ਫੁਰਿਆ ਵੀ ਜਿਹੜਾ ਕਿਤਾਬ ਤੁਸੀਂ ਟਾਈਟਲ ਰੱਖਿਆ ਜੀ ਇਹ?
ਜੀ। ਜੀ, ਪਹਿਲੀ ਗੱਲ ਤਾਂ ਅਸੀਂ ਇਹ ਕਹਿੰਦੇ ਹਾਂ ਵੀ ਅਸੀਂ ਠੇਕਾ ਲਿਆ ਹੋਇਆ ਪੰਜਾਬੀਆਂ ਨੂੰ ਪੜ੍ਹਾਉਣ ਦਾ, ਇਸ ਲਈ ਅਸੀਂ ਠੇਕਾ ਖੋਲ੍ਹਿਆ ਹੋਇਆ। ਤੇ ਦੂਜੀ ਗੱਲ ਹੈ ਵੀ ਅਸੀਂ ਚਾਹੁੰਦੇ ਹਾਂ ਵੀ ਅੱਜ ਠੇਕਾ ਸ਼ਬਦ ਇਕੱਲਾ ਸੁਣ ਕੇ ਕਿਸੇ ਦੇ ਮਨ 'ਚ ਕੋਈ ਵੀ ਤਸਵੀਰ ਆਉਂਦੀ ਹੋਵੇ, ਪਰ ਆਉਣ ਵਾਲੇ ਦੌਰ ਦੇ ਵਿੱਚ, ਭਵਿੱਖ ਦੇ ਵਿੱਚ ਜਦੋਂ ਲੋਕ ਇਕੱਲਾ ਠੇਕਾ ਸ਼ਬਦ ਸੁਣਨ ਤਾਂ ਉਹਨਾਂ ਦੇ ਮਨ 'ਚ ਜਿਹੜੀ ਇੱਕ ਤਸਵੀਰ ਆਵੇ ਉਹ ਕਿਤਾਬ ਦੀ ਵੀ ਆਵੇ। ਇਸ ਲਈ ਅਸੀਂ ਸ਼ਬਦਾਂ ਨੂੰ ਬਹੁਤ ਰਚਨਾਤਮਕ ਤਰੀਕੇ ਨਾਲ, ਪੋਜ਼ਿਟਿਵ ਤਰੀਕੇ ਦੇ ਨਾਲ ਇੱਥੇ ਵਰਤ ਰਹੇ ਹਾਂ ਕਿ ਨੌਜਵਾਨਾਂ ਦੇ ਵਿੱਚ ਇਹ ਸਾਹਿਤ ਪ੍ਰਤੀ ਜਿਹੜੀ ਖਿੱਚ ਬਣੇ। ਜੀ, ਸ਼ੁਕਰੀਆ।
ਮਿਹਰਬਾਨੀ।